ਤੇ ਸਾਢੇ ਪੌਣੇ ਪੰਜ ਹੋਊ।
ਪੌਣੇ ਪੰਜ ਵੀ ਨਹੀਂ,
ਆਦੇ ਦਾਣੇ ਉੱਤੇ ਜਮਾ ਸਿਰ ਤੇ ਲਾਇਆ ਇਹਦੇ ਨਾਲੇ।
ਉਹ ਉਂਗਲਾਂ ਤੇਰੀਆਂ ਬਾਹਰ ਆ ਮਿੱਟੀ ਤੋਂ ਮਾਮਾ। ਚਾਰ ਇੰਚ ਹੀ ਆ, ਸਵਾ ਚਾਰ ਇੰਚ ਲਾ ਲਾ ਬਸ, ਸਾਢੇ ਚਾਰ ਹੈ ਨਹੀਂ ਕੀ ਮਿੱਟੀ ਵਾਧੂ ਆ, ਸਹੀ ਹੈ।
ਚੱਲ ਬਹੁਤ ਆ। ਹੈਂ
ਇਹ ਹੈਗਾ ਮਹਿੰਦਰਾ ਦਾ ਪਲਾਂਟਰ। ਤੇ ਜਿਵੇਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਕਰਦੇ ਆ ਵੀਡੀਓ ਦੀ ਸ਼ੁਰੂਆਤ ਫਿਰ। ਤੇ ਟਰੈਕਟਰ ਕਰ ਲਿਆ ਸਟਾਰਟ ਤੇ ਚੱਲਿਆ ਨਿੰਦੀ ਕੋਲੇ ਟਰਾਲੀ ਪਾਉਣ ਬੀਜ ਵਾਲੀ, ਆਲੂ ਵਾਲੀ। ਤੇ ਗੱਟੂ ਤਾਂ ਥੋੜੇ ਜਿਹੇ ਹੀ ਆ, ਤੇ ਬਾਕੀ ਫਿਰ ਫਸਾ ਲਿਆਉਣੇ ਆ ਟਰਾਲੀ ਤੇ ਚੱਲਦੇ ਆ ਫਿਰ ਨਿੰਦੀ ਕੋਲੇ, ਦੇਖਦੇ ਆ ਕੀ ਚੱਲਦਾ ਪ੍ਰੋਗਰਾਮ ਉਹਦਾ। ਤੇ ਉਦੋਂ ਬਾਅਦ ਜਾਣਾ ਫਿਰ ਆਪਾਂ ਖਾੜੇ ਨੂੰ ਮੇਸੀ ਕੋਲੇ। ਮੇਸੀ ਕਹਿੰਦੇ ਕੱਲ੍ਹ ਮੈਂ ਹਲਾਂ ਨਾਲ ਵੀ ਵਾਹ ਦੂੰਗਾ, ਤੇ ਪਰ ਗੱਲ ਤਾਂ ਉਹਦੇ ਨਾਲ ਕੋਈ ਹੋਈ ਨਹੀਂ ਆਪਣੀ ਵੀ ਵਾਹਤੀ ਕਿ ਨਹੀਂ ਵਾਹਤੀ ਪੈਲੀ। ਤੇ ਬਾਕੀ ਦੇਖਾਂਗੇ ਚੱਲ ਕੇ ਫਿਰ ਤਵੀਆਂ ਨਾਲ ਤਿਆਰ ਕਰਕੇ ਕਰਦੇ ਆ ਖੇਤ ਤਿਆਰ ਫਿਰ। ਤੇ ਡਰੈਲ ਕੱਲ੍ਹ ਧੋਤੀ ਸੀ ਆਪਾਂ ਤੇ ਉਹ ਖੜੀ ਆ ਅੰਦਰ, ਤੇ ਬਾਕੀ ਕੱਢਦੇ ਆ ਟਰੈਕਟਰ ਫਿਰ। ਉਹ ਨਹਾਉਣ ਧੋਣ ਦਾ ਕਿਹੜਾ ਟਾਈਮ ਆ, ਕਦੋਂ ਨਹਾਉਣੇ ਹੁੰਦੇ ਤੁਸੀਂ?
ਆ ਵੀਰੇ ਡਿਊਟੀ ਪਹਿਲਾਂ ਸਾਰੀ ਦਵਾਈ ਲਾਉਣੀ ਅਸੀਂ।
ਡਿਊਟੀ ਹੈਗੀ ਆ, ਘੱਟ ਕਰ ਲਓ, ਇਹ ਨਾਲ ਜਾਣੇ ਆ ਹੈਂ ਵੀ ਨਾਲ ਲੈ ਜਾਏਗਾ ਤੂੰ ਇਕੱਠੇ ਕਰਕੇ, ਵੀ ਸਾਰੇ ਤੂੰ ਹੀ ਕਮਾਉਣੇ ਆ, ਹੋਰ ਇੱਥੇ ਬਸ ਭੁੱਖੇ ਮਰ ਜੇ ਦੁਨੀਆ।
ਇਹ ਵੀ ਗੱਲ ਠੀਕ ਆ। ਨਹੀਂ ਨਹੀਂ, ਮੈਂ ਨਹੀਂ ਜਾਣਾ।
ਚੱਲ ਬਈ
ਹਾਂ, ਸਤਿ ਸ੍ਰੀ ਅਕਾਲ ਸਾਹਿਬ।
ਇਹ ਯੂਪੀ ਵਾਲੇ ਆ ਵੀਰੇ, ਸਤਿ ਸ਼੍ਰੀ ਅਕਾਲ ਬੁਲਾਉਣੇ ਰਾਤ ਨੂੰ, ਉਦੋਂ ਤੂੰ ਜਾ ਕੇ ਆਇਆ ਪਿੰਡ ਇਹਨਾਂ ਦੇ।
ਮੈਂ ਉੱਥੇ ਆਹੋ
ਬੋਲੀ ਸੁਣ ਲਓ ਇਹਦੀ, ਅਜੇ ਕੱਟਣੀ ਨਹੀਂ ਆਪਾਂ ਵੀਡੀਓ ਇਹ।
ਉਹ ਕੀ ਕਹਿੰਦਾ ਦੂਜੇ ਇਹ ਇੱਧਰ ਹੀ ਆ।
ਚਾਲੀ ਸਾਲ ਹੋ ਗਏ ਤੈਨੂੰ ਬੰਦਿਆਂ 'ਚ ਰਹਿੰਦਿਆਂ ਨੂੰ, ਨਾ ਤਾਂ ਤੈਨੂੰ ਹਿੰਦੀ ਆਈ ਚੰਗੀ ਤਰ੍ਹਾਂ, ਨਾ ਤੈਨੂੰ ਪੰਜਾਬੀ ਆਉਂਦੀ ਆ, ਪਤਾ ਨਹੀਂ ਕੀ ਕਰ ਦਿੰਦਾ ਵਾ।
ਇਹ ਵੀ ਗੱਲ
ਨਾ ਤੈਨੂੰ ਇਟਾਲੀਅਨ ਆਉਂਦੀ ਆ, ਉੱਥੇ ਵੀ ਧੱਕੇ ਖਾ ਜਾਂਦੇ।
ਸਾਰੀਆਂ ਆਉਂਦੀਆਂ ਬੋਲੀਆਂ।
ਉਹ ਇੱਕ ਦੋ ਲਫ਼ਜ਼ ਆਉਂਦੇ ਆ ਮਾੜੇ ਮੋਟੇ, ਜੇ
ਹੋਰ ਕਿਤੇ ਪੜ੍ਹਨ ਲੱਗਣਾ ਵਾ
ਕਰਿਆਨੇ ਵਾਲੀ ਦੁਕਾਨ ਤੇ ਖੜਾਦਾ ਲਿਆ ਕੇ ਤੈਨੂੰ ਪਤਾ ਹੀ ਨਹੀਂ ਲੱਗਣਾ ਮਿਰਚਾਂ ਕਿ ਵੀ ਮਿਰਚਾਂ ਹਰੀਆਂ ਲੈਣੀਆਂ ਕਿ ਲਾਲ ਲੈਣੀਆਂ।
ਉੱਤੇ ਉੱਤੇ ਕੰਮ ਉੱਤੇ ਦਾ ਕੰਮ ਕੀਤਾ ਸਭ ਪਤਾ ਸਾਨੂੰ।
ਉਹ ਪਤਾ ਤੈਨੂੰ ਹੱਥ ਲਾ ਲਾ ਦੱਸੀ ਜਾਵੇਗਾ ਡੱਬੀਆਂ ਨੂੰ ਵੀ ਆਹ ਦੇ ਦੇ, ਆਹ ਦੇ ਦੇ। ਲੋਕੀ ਤਾਂ ਪੱਟਣ ਵਾਲੇ ਹੋਏ ਪਏ, ਤੂੰ ਹਜੇ ਖਲਾਰੀ ਜਾਣਾ।
ਇਹ ਇਹ ਏਟੀਐਲ ਦੀ ਵੈਰਾਈਟੀ ਆ ਇਹ। ਸੱਠਾਂ ਦਿਨਾਂ ਜਦੋਂ ਤੁਸੀਂ ਤਿਆਰੀ ਕਰਨੀ ਸੀ ਉਦੋਂ ਪੱਟ ਦੇਣੇ, ਬੇਲਾਂ ਵੱਢ ਦੇਣੀਆਂ ਇਹਦੀਆਂ।
ਨਹੀਂ ਵੱਢ ਤਾਂ ਦੇਣੀ ਆ ਮਤਲਬ ਜੇ ਕਮਾਉਣਾ ਕੀ ਆ,
ਦੱਸਾਂਗਾ ਜਦੋਂ ਪੰਦਰਾਂ ਸੌ ਗੱਟੂ ਵੇਚਿਆ।
ਬਸ ਨੇੜੇ ਡਿੱਗ ਪਿਆ ਕਰੋ।
ਨਹੀਂ ਥੋੜਾ ਪੰਦਰਾਂ ਸੌ
ਪੰਦਰਾਂ ਸੌ ਨੂੰ ਤਾਂ ਹੁਣ ਹੋਇਆ ਪਿਆ। ਇਹ ਗੇੜੇ ਕੱਢੀ ਜਾਂਦਾ ਇੱਕ ਬੰਦਾ ਤੇਰਾ।
ਉਹਨੂੰ ਮਸ਼ੀਨ ਦੇ ਵਿੱਚ ਆ ਅੰਦਰ ਹਟ, ਅੰਦਰ ਇਹਨੂੰ
ਨਹੀਂ ਮਸ਼ੀਨ 'ਚ ਇੱਥੇ ਪਾ ਦਿੰਦੇ ਗੱਟੂ, ਉਹ ਐਵੇਂ ਟਰਾਲੀ ਖਿੱਚੀ ਫਿਰਦਾ ਵਾ।
ਟਰਾਲੀ ਦੇਣੀ ਜਾਣੀ ਥੋੜਾ ਜਿਹਾ ਰਾਣੇ ਸੀ ਫਿਰ ਭਰ ਦੇਣੀ ਸੀ।
ਦੇਣੀ ਇੱਥੇ ਖੜੀ ਰਹਿਣ ਦੋ ਤੇ ਫੇਰ ਕੀ ਹੋ ਜੂ, ਉਹਨੂੰ ਚਾਹੀਦੀ ਆ।
ਇਹ ਹੁਣ ਜੋ ਰੰਗ ਕਰਾਉਣ ਵਾਲਾ ਕਹਿੰਦਾ ਨਾ
ਉਹ ਤੈਨੂੰ ਥੋੜੀ ਕਿਹਾ ਰੰਗ ਕਰਾਉਣਾ ਵਾ, ਤੇ ਜਦੋਂ ਵਿਹਲੀ ਹੋ ਉਦੋਂ ਹੀ ਕਰਾਉਣਾ ਕਿ ਕੰਮ ਚੱਲਦੇ ਜੀ ਕਰਾਉਣਾ?
ਨਹੀਂ ਮੈਨੂੰ ਮੈਨੂੰ ਵੀ ਕਹਿੰਦਾ ਸੀ
ਵਿੱਚ ਹੀ ਉਹ ਢੇਰੀ ਕਰਦਾ ਇੱਕ ਗੋਲੀ ਦਾ ਬਾਹਰ ਹੁੰਦੀ ਨਾ, ਜਾਲੀ ਵਾਲੇ ਗੱਟੂ ਆ ਸਾਰੇ,
ਇਹਨੇ ਵਿੱਚੇ ਲਾਉਣਾ ਉਹਨਾਂ ਨੂੰ ਕੀ ਕਰਨਾ ਸੀ, ਵਿੱਚੇ ਵਿੱਚ ਨਿਕਲ ਜਾਣਾ ਨੇ।
ਬਸ ਇੱਕ ਹੀ ਗੱਟੂ ਆ।
ਨਹੀਂ ਨਹੀਂ ਦੋ ਚਾਰ ਵੀ ਹੋਣਗੇ ਵਿੱਚ।
ਤੇ ਉਹਨੂੰ ਅੱਡ ਵੀ ਦੇ ਸਿਰੇ ਤੇ ਆ ਕੇ ਬਾਅਦ ਘਾਟ ਹੁੰਦੀ ਆ ਜਿਹੜੀ।
ਨਹੀਂ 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 ਵਿੱਚੇ ਫਰਾਲ ਕੇ ਵਿੱਚੇ ਦੇ ਦੋ ਤਿੰਨ ਤਿੰਨ ਚੱਕੇ ਜਾਣੇ ਆ। ਇਹ ਥੋੜੇ ਚੱਕੂ, ਇਹਨੇ ਨੀ ਚੱਕੂ।
ਇਹਨਾਂ ਸਪਰੇਅ ਸਪਰੂ ਕਰਦੇ ਕੀੜਿਆਂ ਕੂੜਿਆਂ ਵਾਲੀ, ਕਿਵੇਂ ਫੰਗ ਫੁੰਗ ਜੇ ਉੱਡੇ ਪਏ ਇਹਨਾਂ ਦੇ।
ਉਹ ਦਵਾਈ ਡੀਵਰਮ ਕਰੀ ਨਾ ਡੀਵਰਮ। ਹੁਣ ਪਾਣੀ ਪਾਣੀ ਪਾਉਣਾ ਸੀ ਦੇਖੀ
ਹੈ ਕਿ ਵੈਰਾਈਟੀ ਹੋਈ ਇਹੋ ਜੀ ਆ। ਤੇ ਲੱਗੇ ਆ ਸਟਾਰਟ ਕਰਨ ਟਰੈਕਟਰ। ਤੇ ਗੱਟੂ ਤਾਂ ਮੈਂ ਕਹਿੰਦਾ ਕੇਰੇ ਪੈ ਜਾਣੇ ਆ ਸਾਰੇ।
ਮੇਰੇ ਤਾਂ ਦੋ ਵਾਰੀ ਪਾ ਲਾਂਗੇ।
ਹਾਂ ਦਸ ਗੱਟੂ ਪਏ ਦਾ, ਪੰਜ ਕੁਆਂਟਲ ਪੈਂਦਾ ਮਾਲ। ਚੱਲ ਆਪਣਾ ਘੇਰਾ ਛੋਟਾ ਬਾਊ, ਦੇਖਦੇ ਆ ਕਿੰਨਾ ਕੁ ਬੀਜਿਆ ਜਾਂਦਾ। ਉਹ ਦੇਖਦੇ ਆ ਕਿੰਨਾ, ਅੱਧਾ ਰੇਹ ਦਾ ਬਾਹਰ ਸਿੱਟੀ ਜਾਂਦਾ ਤੂੰ।
ਇਹ ਭੈਣ ਦਾ ਪਾਉਣ ਲੱਗਾ ਕਮਾਲ ਦਾ ਕੀਤੀ ਆ ਚੱਕ ਐ ਮਾਰਿਆ।
ਉਹ ਜੈਕ ਵਾਲਾ ਕੰਮ ਸੈੱਟ ਆ ਇਹਦੇ। ਜੇ ਆਪਾਂ ਉਲਟਾਵੇਂ ਇਹਨੂੰ ਵੀ ਇਹ ਲਾ ਦੇ, ਸੈੱਟ ਨਹੀਂ ਗਾ।
ਕਿੱਥੇ ਲੱਗ ਕਿੱਥੇ ਲੱਗ
ਨਹੀਂ ਨਹੀਂ ਆਈ ਉਲਟਾ ਸਿੱਧੇ ਜਿਹੜਾ ਚੱਕਦੇ ਆ ਜਿਹੜਾ, ਹਾਂ ਸਿੱਧਾ ਚੱਕਣ ਨੂੰ, ਹਾਂ ਵੀ ਇਹ ਜੈਕ ਸਹੀ ਆ, ਉਹ ਵੀ ਡੰਡੇ 'ਚ ਹੀ ਪੈਂਦਾ।
ਅਰੇ ਵੀ ਜਹਾਜ਼ ਚੱਕ ਦੇ ਵੀ ਹੈਗਾ ਫੇਰ ਚੱਕਦਾ। ਹਾਂ
ਇਹ ਕਿੰਨੇ ਦਾ ਲੱਗਿਆ ਸੀ ਅੱਡ? ਫਿਰ ਉਹ ਮਤਲਬ ਅੰਦਰਲੀ ਲੈਫਟ ਤੇ ਲੋਡ ਹੀ ਨਾ ਪਵੇ।
ਹਾਂ ਸੱਤ ਹਜ਼ਾਰ ਦਾ
ਕੋਈ ਬਾਹਲਾ ਵੱਡਾ ਕੰਮ ਤਾਂ ਹੈ ਨਹੀਂਗਾ।
ਆ ਫਿਰ ਹੋਣਾ ਹੀ ਹੁੰਦਾ ਤੇ
ਉਹ ਕੱਲੀ ਪੈਨ ਹੀ ਸਿੰਗਲ ਹੀ ਪੈਣੀ ਆ ਥੱਲੇ।
ਕੰਪਿਊਟਰ ਲੱਗ ਲੈਣਾ ਸਪੈਸ਼ਲ ਲਵਾਈ।
ਆਹੋ ਉਹ ਤਾਂ ਲੱਗ ਜਾਂਦੀ ਆ। ਵੈਸੇ ਸਹੀ ਆ ਮੇਰੇ ਹਿਸਾਬ ਨਾਲ, ਜਿਵੇਂ ਅਲਟਾਵੇਂ ਭਾਰੇ ਹੁੰਦੇ ਆ, ਨਾਲੇ ਚੱਕੂਗਾ ਵੱਧ, ਇਹ ਸਿਰੇ ਲਾ ਦਿੰਦਾ ਹੋਣਾ ਵਾ।
ਹੁਣ ਦੁੱਧ ਕਿੰਨਾ ਕੱਢਿਆ
ਉਹਨਾਂ ਅੱਠ ਲੀਟਰ, ਸਾਢੇ ਕੁ ਸੱਤ ਅੱਠ, ਹਾਂ ਬਸ ਉਹਨਾਂ ਹੀ ਆ ਫਿਰ,
ਚੌਦਾਂ ਪੰਦਰਾਂ ਸੋਲਾਂ
ਬਾਕੀ ਵਧੂਗੇ।
ਉਹਨਾਂ ਮਾਲ ਕੁੱਤੇ ਨੇ ਵੱਢ ਜਾਣੀ ਆ।
ਨਹੀਂ ਹੁਣ ਆਂਡੇ ਉਂਡੇ ਦਿੰਦੇ ਇਹਨਾਂ 'ਚ ਕੋਈ ਕਿ ਬਸ ਹੋਈਆਂ ਬਿਠਾਈਆਂ?
ਓਏ ਅੱਜ ਆਣਾ ਤੇ ਕੱਲ ਲਿਆ ਅੰਡਾ ਕਿ ਨਹੀਂ?
ਮੈਂ ਤਾਂ ਕਹਿੰਦਾ ਨਹੀਂ ਖਾ ਖੂ ਜਾਂਦਾ ਚੱਕ ਕੇ ਵਿੱਚ।
ਹੈ ਕਿੰਨੇ ਕੱਲ ਮੈਂ ਦੇਖਿਆ ਮੈਂ ਓਏ ਹੁਣ ਕੱਲ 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 ਛੱਡੀਆਂ ਨਹੀਂ ਮੁਰਗੀਆਂ।
ਕੱਲ ਨਹੀਂ ਦੇਖਿਆ, ਕੱਲ ਨਹੀਂ ਦੇਖਿਆ। ਕਹਿੰਦਾ ਫਰਿੱਜ 'ਚ ਉਹੀ ਤੇਰਾ ਪਰਸੋਂ ਦਾ ਚੌਥੇ ਦਾ ਪਿਆ ਇੱਕ, ਉਹ ਵੀ ਬਚ ਗਿਆ, ਉਹ ਵਿਕਿਆ ਨਹੀਂਗਾ, ਉਹ ਮੰਗੇ ਉਹਨੇ ਹੁਣੇ ਉਹਨੇ ਦੇਤੇ ਅਗਲਿਆਂ ਨੇ।
ਇੱਕ ਇੱਕ ਹੀ ਪਿਆ ਵਾ। ਮੈਨੂੰ ਫਿਰ ਵੇਚਣੇ ਕਿਤੇ
ਕਹੀ ਤਾਂ ਜਾਂਦਾ ਜੀ ਉਹ ਪਹਿਲੇ ਘਰੇ ਦਿੱਤੇ ਆ।
ਉਹ ਤਾਂ ਗੁਆਂਢੀ ਕਿਤੇ ਕਿਤੇ ਸਾਰਨਾ ਪੈਂਦਾ ਗੁਆਂਢੀਆਂ ਦਾ ਵੀ।
ਕਾਪੀ ਲੱਗੀ ਆ ਅੰਦਰ, ਜਾ ਕੇ ਦੇਖ ਲੈ, ਦੁੱਧ ਦੇ ਨਾਲ ਉਹਦਾ ਵੀ ਹਿਸਾਬ ਹੋਣਾ ਵਾ। ਸਮਾਨ ਪਾਉਣਾ ਆਪਾਂ ਇੱਕ ਕੱਟੂ ਪਟਾਸ ਦਾ, ਤੇ ਆਹ ਆ ਗਈ ਸਲਫਰ, ਤੇ ਇਹ ਚ ਮੈਕਸੀ ਹੈ ਸਾਰਾ
ਇਹ ਤਾਂ ਜਿੱਦ ਕੋਈ ਆ ਸਰਾਬ ਕੋਈ ਆ ਹੈ।
ਹੈ। ਬਸ ਠੀਕ ਆ, ਕੋਈ ਨਾ, ਮੈਂ ਤਾਂ ਅੱਖਾਂ ਪੈਣ ਜੇ ਲਾਉਣਾ ਮਾੜਾ ਜਿਹਾ ਪਾਣੀ ਲਾ ਸਕਦਾ। ਟੈਕਨੋ ਦੀ ਇਹ, ਤੇ ਆ ਦੇਖ ਸਕਦੇ ਆ ਇਹਦੇ ਵਿੱਚ ਜਿਹੜੇ ਤੱਤ ਆ ਮਿਕਸ ਤੇ ਨਾਲ ਨੈਨੋ ਜੈਮ, ਤੇ ਆਪਾਂ ਨੂੰ ਪਸੰਦ ਆ ਇਹਦਾ ਰਿਜ਼ਲਟ ਜਿਹੜਾ ਬੈਗਾਂ ਦਾ। ਤੇ ਤਿੰਨ ਚਾਰ ਸਾਲ ਹੋ ਗਏ ਲਗਾਤਾਰ ਹੀ ਆਪਾਂ ਨੂੰ ਕਣਕ ਦੇ ਵੀ, ਝੋਨੇ ਦੇ ਵੀ, ਯਾਨੀ ਆਲੂਆਂ ਤੇ ਵੀ ਅਸਰ ਦਿਖਾਉਂਦਾ ਪੂਰਾ ਇਹ। ਬਾਕੀ ਦੀ ਇੱਛਾ ਅਨੁਸਾਰ ਆਪਦੇ ਤੁਸੀਂ ਪਾ ਸਕਦੇ ਆ। ਇਹ ਤਾਂ ਕੱਚੇ ਹੁੰਦੇ ਆ ਡਲੇ ਜੇ। ਤੇ ਮਸ਼ੀਨ ਆ ਗਈ ਹੈ ਖੇਤ 'ਚ, ਤੇ ਮੂਹਰੇ ਖਿਲਾਰ ਦੇਣਾ ਇਹ, ਅੱਧੇ ਕਿੱਲੇ ਤੋਂ ਉੱਪਰ ਹੀ ਆ ਥੋੜ੍ਹੀ ਜਿਹੀ ਜਗ੍ਹਾ, ਤੇ ਬਾਕੀ 'ਚ ਫਿਰ ਸਰੋਂ ਬੀਜ ਦਾਂਗੇ। ਖਾਲ ਤੇਰਾ ਉੱਥੇ ਨੱਕਾ ਲਾ ਕੇ ਵਿਚਾਲੇ ਹੋ ਜਿਓ, ਪਰੇ ਚਲਾ ਲਈ ਪਾਣੀ।
ਹਾਂ ਹਾਂ ਹਾਂ, ਬਸ ਥੋੜ੍ਹੀ ਹੀ ਰਹਿੰਦੀ ਸੀ।
ਲਾਈਟ ਆਈ ਹੋਈ ਹੋਈ ਆ ਤੇਰੀ, ਇੱਕ ਵਜੇ ਤਾਈਂ ਹੈਗੀ ਆ। ਪੱਠੇ ਪਾ ਕੇ ਬਾਅਦ 'ਚ ਇਹਨੂੰ ਚਲਾ ਕੇ ਪਰਲਾ ਨੱਕਾ ਵੀ ਚਲਾ ਲਈ ਜਿਹੜਾ ਉਹ ਆ, ਤੇ ਉਦੋਂ ਬਾਅਦ ਫਿਰ ਉਹ ਪਰਲਾ ਨੱਕਾ ਬੰਦ ਕਰ ਦੀ ਉਹਦੇ ਥੱਲੇ ਵਾਲੇ ਚ ਨਾ ਟੁੱਟੇ ਝੋਨੇ 'ਚ।
ਆ ਛੱਡ ਦਾਂਗੇ ਇਹ ਤਾਂ।
ਹੁਣ ਪਹਿਲਾਂ ਦੀ ਦੋਨੇ ਚਲਾ ਲਈ, ਇੱਕ ਉਰੇ ਦੀ ਛੱਡ ਕੇ ਥੋੜ੍ਹਾ ਜਿਹਾ, ਇੱਕ ਪਰਲਾ ਨੱਕਾ, ਉਹ ਨਾਲੇ ਗੋਹਾ ਜਿਹਾ ਸਾਫ਼ ਹੋ ਜੂ ਸਾਰਾ।
ਹਾਂ, ਆ ਵੀ ਦੋ ਪਾਸੇ ਪਾਣੀ ਪੈਂਦਾ ਜਾਊ।
ਆਹੋ, ਫਿਰ ਉਦੋਂ ਬਾਅਦ ਉਹ ਪਰਲੇ ਨੱਕੇ ਬੰਦ ਕਰ ਲਈ, ਮੂਹਰਲੇ ਵੀ ਤੇ ਉਹ ਪਰਲਾ ਵੀ, ਤੇ ਫਿਰ ਸਾਰਾ ਪਾਣੀ ਇੱਧਰ ਲੈ ਆਈ, ਇੱਧਰ ਦੋ ਨੱਕੇ ਫਿਰ ਖੋਲ ਲਈ, ਤੇ ਉਹ ਉੱਥੋਂ ਵੱਟ ਦੇਖ ਲਈ ਟੁੱਟੇ ਨਾ ਆਪਣੀ, ਤੇ ਉਹ ਬਾਅਦ ਚ ਚਾੜ ਲਈ। ਹੁਣ ਨਾਲੇ ਤਾਂ ਆਲੂਆਂ ਦੇ ਡੰਡੇ ਜੇ ਲੱਗ ਜਾਣਗੇ, ਉਹ ਸਿਰੇ ਲਾ, ਡੰਡੇ ਲਾਉਣ ਦੀ ਲੋੜ ਹੀ ਨਹੀਂ ਗੀ, ਸਿਰੇ ਲਾ ਲਈ, ਸਿਰੇ ਪਾਣੀ ਘੁੰਮਦਾ ਹੋ ਜਾਊਗਾ।
ਅੱਛਾ।
ਤੇ ਵਿਚਾਲੇ ਖਾਲ ਪਾ ਦਾਂਗੇ ਇੱਕ ਸੈਂਟਰ 'ਚ ਇਹਦੇ, ਨਾਲੇ ਤਾਂ ਸਰੋਂ ਨੂੰ ਵੰਡਿਆ ਜਾਊਗਾ ਪਾਣੀ, ਕਿਆਰੇ ਛੋਟੇ ਹੋ ਜਾਣਗੇ, ਨਾਲੇ ਇੱਧਰ ਆਲੂਆਂ ਨੂੰ ਹੋ ਜਾਊਗਾ। ਬਾਕੀ ਦੇਖਦੇ ਆ, ਦਸ ਬਾਰਾਂ ਕੱਟੂ ਹੈਗੇ ਤੋੜੇ ਜੇ ਉਹ ਵੀ ਕਿੰਨੇ ਕੁ ਬੀਜਿਆ ਜਾਂਦਾ ਆਪਣਾ ਸਰੋਂ ਨੂੰ, ਬਚਦੀ ਹੈ ਜਗ੍ਹਾ ਕਿਵੇਂ ਆ, ਬੀਜੇ ਤੋਂ ਪਤਾ ਲੱਗੂ। ਨਿੰਦੀ ਦੀ ਕਰਦੇ ਆ ਵੇਟ, ਤੇ ਉਹ ਟਰਾਲੀ ਵਾਲਾ ਟਰੈਕਟਰ ਲੈ ਕੇ ਨਹੀਂ ਆਇਆ ਬੀਜ ਵਾਲਾ ਹਜੇ, ਤੇ ਬਾਈ ਨੇ ਦੇਤਾ ਛਿੱਟਾ ਮੂਹਰੇ ਪਟਾਸ ਦਾ, ਤੇ ਮਿਕਸਚਰ ਜਿਹਾ ਜਿਹੜਾ ਸੀਗਾ ਵਿੱਚ ਆਪਣਾ ਪਾਇਆ, ਤੇ ਕਰਦੇ ਆ ਵੇਟ ਉਹਦੀ। ਸਾਢੇ ਨੌ ਦਾ ਟਾਈਮ ਹੋ ਗਿਆ। ਬਲੱਡ ਜਾ ਤੁਹਾਡੇ ਰੇ ਬੜਾ ਮੋਟਾ ਵੀ ਤੇਰੇ ਕੋਲ ਹੈ ਕਿ ਹੋਰ ਕੋਈ ਸੁਪਰ ਸਪਰ ਪਾਈ ਆ ਨਾ?
ਜਾਣੀ ਤੁਸੀਂ ਫੀਤਾ ਉੱਤੇ ਐ ਰੱਖਿਆ ਜਿਵੇਂ ਸੰਘੇ ਵਾਲਾ ਫਾਰਮ ਚੱਲਦਾ ਹੁੰਦਾ। ਤੇ ਤੇਲ ਕੁੱਪੀ ਨਾ ਕਿਤੇ ਨਹੀਂ ਲਾਇਆ ਮਸ਼ੀਨ ਮੈਨੂੰ ਲੱਗਦਾ ਜਦੋਂ ਦੀ ਆਈ ਆ।
ਕਿਉਂ ਲਾਉਂਦੇ ਵੀਰੇ, ਚਲਾਈ ਲਾ ਕੇ ਆ ਅਸੀਂ ਕਿਹੜਾ ਬੋਲੇ
ਕਿੱਥੇ ਲਾਉਣਾ ਤੇਲ ਦੱਸ ਮੈਨੂੰ, ਪੁਆਇੰਟ ਕਿਹੜੇ ਕਿਹੜੇ ਆ? ਕੋਈ ਨਹੀਂ ਗਾ ਵੀ ਜਿਹੜਾ ਕੂਲਾ ਹੋਇਆ ਹੋਵੇ
ਮਿੱਟੀ ਕਰਦਾ ਉੱਡਦਾ ਵਾ, ਹੁਣ ਤੂੰ ਲਾ ਕੇ ਬੀਜ ਲੈ
ਕਿੱਥੇ। ਤੂੰ ਵੀ ਜੇ ਬਾਅਦ ਚ ਲਾ ਲਈ ਹੋ ਤੇ ਕੁੱਪੀ ਪਈ ਆ। ਮੈਂ ਦੱਸਤਾ ਸੀ ਪੁਆਇੰਟ ਕਿੱਥੇ ਆ ਇਹਦੇ ਤੇ।
ਯਾਰ। ਇੱਕ ਵਾਰ ਆਲੂ ਗਾਂ ਕਰਾ ਲੂ
ਉਹ ਮੈਨੂੰ ਦੱਸਤਾ ਦੇ ਦੇ
ਇਹ ਅੰਦਰੋਂ ਤੇਲ ਕੱਢਦੀ ਹੈ, ਅੰਦਰੋਂ ਅੰਦਰੋਂ ਆਪ ਹੀ ਆਟੋਮੈਟਿਕ ਲੈਂਦੀ ਆ, ਆਟੋਮੈਟਿਕ ਤੇਲ ਲੈਂਦੀ ਆ ਇਹ।
ਕਿੱਥੋਂ ਕਲਾਸ ਦੀ ਆ ਨਾ ਇਹ। ਆਹ ਦੇ ਇਹਨਾਂ ਦੇ ਆਹ ਆ ਸੁੱਕੇ ਪਏ ਅੰਦਰ ਵੱਡੇ ਪਏ ਆ।
ਹੈਂ, ਇਹ ਕੀ ਚੀਜ਼ ਆ? ਇਹ ਤਾਂ ਇਹ ਇਹ ਛਾਵਾਂ ਹਿਲਦਾ ਵਾ
ਹਿਲਦਾ ਤਾਂ ਹੈਗਾ ਨਾ ਇਹ, ਪਰ ਇਹ ਹਾਂ ਉਹ ਮਾੜਾ ਮਾੜਾ ਐ ਜੰਪ ਦਿੰਦਾ। ਆ ਆ ਗੁੱਲੀਆਂ ਉਰੇ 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 ਆ ਆ ਗੋਲੀਆਂ ਗਾਲੀਆਂ ਉਵੇਂ ਪਈਆਂ ਸੁੱਕੀਆਂ, ਦੱਸ ਦੇ ਕਿਹਨੂੰ ਲੈ।
ਆ ਲੱਗਿਆ
ਇਹ ਹਿਲਦੀਆਂ ਵਾ ਫੇਰ ਹੀ ਹਿਲਦਾ ਇਹ ਜਗਾੜ ਸਾਰਾ।
ਨਾ ਤੇਲ ਮਿੱਟੀ ਫਿਰ ਤੇਲ ਫੇਰ ਤਾਂ ਵੱਡੇ ਜੋ ਤੇਲ ਦਾ
ਆਹ ਦੇਖ ਆ ਦੇਖ ਆ ਦੇ ਆ ਆ ਦੇਖ ਬੋਸ਼। ਉਹ ਫਿਰ ਵੱਡਿਆਂ ਨੇ ਤੇਲ ਦੇਣਾ ਵਾ ਇਹਨੂੰ,
ਰਬੜ ਆਇਆ ਤਾਂ
ਰਬੜ ਬੋਸ਼ ਹੀ ਹੁੰਦਾ ਇਹ ਰਬੜ ਦਾ।
ਹਾਂ, ਮਗਰ ਰਬੜ ਦਾ ਬੋਛ ਇਹਨੂੰ ਤੇਲ ਇਹ ਮਿੱਟੀ
ਆਹ ਜਦੋਂ ਪਵਾਉਣਾ ਪਿਆ ਨਾ ਉਦੋਂ ਪੈਕਟ ਜਾਂ ਤੂੰ ਕਹਿਣਾ ਇੰਨੇ ਦਾ ਦਿੱਤਾ ਇਹ। ਤੇ ਆਹ ਕਦੋਂ ਐ ਹੋ ਗਿਆ ਕਿ ਜਿਵੇਂ ਲੱਗਿਆ ਹੁੰਦਾ ਗਾ ਇਹ, ਜਿਵੇਂ ਆਹ ਇੱਥੋਂ ਵੀ ਉੱਠ ਖੜਿਆ ਰੰਗ, ਇੱਧਰੋਂ ਵੀ ਪੇਪੜੀ ਨਾ ਹੋਣਾ ਨਹੀਂ ਚਾਹੀਦਾ, ਜਿਵੇਂ ਪੁਰਾਣਾ ਨਹੀਂ ਲਾਇਆ ਹੁੰਦਾ ਮਾਲ।
ਹੈਂ।
ਆਹੋ ਦੇਖ ਆਹ ਦੇ ਕੀ ਇਹਦੀ ਹਾਲਤ ਦੇ ਕੀ ਬਣੀ ਐਂਗਲ ਦੀ ਔਰਲੇ ਦੀ, ਪਤਾ ਨਹੀਂ ਗਾ ਰੰਗ ਹੀ ਉੱਠ ਖੜਿਆ ਜਿਵੇਂ ਪੈਪ ਨਹੀਂ ਕੁਆੜ ਚ ਚੱਕ ਕੇ ਲਾਤੀ ਹੁੰਦੀ।
ਆਹੋ, ਕੀ ਲੱਗਿਆ ਇਹਦੇ ਨਾਲ? ਥੋੜੇ ਨਾਲ ਉਹ ਲੱਗਿਆ ਇੱਥੇ। ਇਹ ਹੈ ਕਾ ਇੱਥੇ ਕੀ ਡੁੱਲ ਗਿਆ? ਜੰਗ ਜੁੰਗਾ ਤੋਂ ਪੈ ਗਿਆ ਇਹਨੂੰ ਪਾਈਪ ਨੂੰ। ਇੱਧਰਲਾ ਠੀਕ ਆ,
ਨਾ ਕੋਈ ਰੇਹ ਵਾਲਾ ਪ੍ਰੋਜੈਕਟ ਆ ਇੱਥੇ ਵੀ ਰੇਹ ਉੱਤੇ ਪੈ ਗਿਆ ਉਹ ਵੀ ਲੱਗਿਆ।
ਸਾਲਾ ਪੂਰਾ ਕੂਲਾ ਪਿਆ।
ਉਹ ਲੱਗਦਾ ਨਹੀਂ ਜਿਵੇਂ ਲਿਆ ਕੇ ਪਾਇਆ ਹੁੰਦਾ ਪੁਰਾਣਾ ਜਿਹਾ ਕਿਤੋਂ।
ਲੱਗੇ ਲੁੱਗੇ ਤਾਂ ਨਹੀਂ ਕਿਤੇ ਕੋਈ ਹੱਲ? ਇਹ ਤਾਂ ਨਹੀਂ ਲੱਗਦਾ, ਬਿੰਗੀ ਤਾਂ ਨਹੀਂ
ਨਹੀਂ ਨਹੀਂ ਸਾਰੇ ਉਹ ਪਿੱਛੇ ਉਹ ਚਪੇੜ ਜੀ ਦੇ ਵੀ ਆ ਜਿਹੜੇ, ਆਹ ਦੇਖ ਆਹ ਦੇਖ ਇੱਥੇ ਵੀ ਆ, ਆਹ ਦੇ।
ਜਾ ਕੇ ਆ ਪਤਾ ਨੀ ਪੂਰੇ ਪੂਰੇ ਵਾਸਤਾ ਜਿਵੇਂ ਜਿਵੇਂ ਉਧਰ ਦੇਣ ਲੱਗੇ ਦੂਜਾ ਉਹ
ਮੈਂ ਨਹੀਂ ਇਹ ਜਦੋਂ ਤੈਨੂੰ ਦਿੱਤੀ ਆ ਉਦੋਂ ਨਾ ਕੋਈ ਇਹ ਬਦਲੀ ਸਦਲੀ ਹੋਇਆ ਹੋਵੇ। ਉਹ ਹੈਗਾ ਕਹਿੰਦਾ ਖੋਲ ਕੇ ਕਰ ਦਿੰਦੇ ਇਹਨਾਂ ਨੇ। ਤੂੰ ਵੀ ਐਂ ਕਰਦਾ ਫਿਰ ਉਹ ਜਿਹਾ ਕੋਈ ਮੈੜਾ ਕੀ ਪਤਾ ਖੜੀ ਦਾ ਬਦਲੀ ਕਰਾਤਾ ਹੋਵੇ ਕਿਸੇ ਨੇ।
ਆ ਆ ਆ ਆ ਦੇਲਾ ਕੂਲੀ ਆ ਮੌਕੇ ਤੇ। ਆਹੋ,
ਤੂੰ ਨਹੀਂ ਕਹਿੰਦਾ ਆਏ ਤਾਂ ਦੇ ਤਾਂ ਖੋਲ ਕੇ ਕਹਿੰਦਾ ਆਪੇ ਦੇਖੀ ਜਾਊ ਜਿਹੜਾ ਜਾਊਗਾ।
ਆਪਣਾ ਵੀ ਹੋ ਜਾਂਦੀ ਹੁੰਦੀ ਹੈ,
ਆਏਗਾ ਤਾਂ ਢਿੱਲਾ ਵਾ ਨਹੀਂ ਪਰੇ ਉਰੇ ਨੂੰ ਕੀ ਐ ਚ ਦਿਖਾਈ।
ਐਂ ਹੁੰਦੇ ਆ ਇਹ। ਐ ਢਿੱਲ ਮਾਰਨੇ ਨਾਲ ਐ ਢਿੱਲ ਮਾਰਦੇ ਆ, ਢਿੱਲ ਦੀ ਇਹਨਾਂ ਦੇ, ਨਹੀਂ ਤਾਂ ਤੇਰੇ ਖੁੰਝੇ ਤੇ ਵਿੰਗੇ ਹੋ ਜਾਂਦੇ ਜੇ ਸਾਹਮਣੇ ਖੁੰਝੇ ਤੇ ਵਿੰਗੇ ਲਾ ਦੂਰ ਲੋਕ ਨਾਲ ਆਉਂਦੇ ਆ।
ਅੱਛਾ ਉਹ ਹੈ ਹਾਂ
ਦਿੱਤੀ ਸਪੇਸ ਲੈ,
ਅੱਛਾ ਉਹ ਗੁੱਲੀਆਂ ਨਟਾਂ ਦੇ ਢਿੱਲਾ ਜਿਹੜੇ ਆਹ ਵਾ ਹਨਾ, ਇਹਨਾਂ ਹੀ ਢਿੱਲੇ ਦਿੱਤੀ ਆ। ਉਹ ਨਹੀਂ ਹਿਲਦੇ ਪਰ ਜਿਹੜਾ ਜੱਫਾ ਲਾਇਆ ਵਾ।
ਜੱਫਾ ਥੋੜੀ ਲੈਣਾ।
ਹੁਣ ਆਲੂ ਕੱਢਣਾ ਇੱਕ ਵੱਡਾ ਇੱਕ ਫਸਿਆ ਰਹਿਣ ਦੀ ਵਿੱਚ।
ਨਹੀਂ ਨਹੀਂ, ਕੱਢ ਦਿੰਦੇ ਆ।
ਹੁਣ ਟਾਇਰ ਘੁਮਾਉਣਾ ਪੈਣਾ ਫਿਰ। ਆਹ ਕੁੰਡੇ ਚੱਕਣ ਨੂੰ ਇੱਥੇ ਸੰਗਲ ਪਾ ਕੇ ਆਹ ਹਾਂ ਆਹ ਨਿਸ਼ਾਨੀ ਲਾ ਦੇ ਫਿਰ ਸਟਿੱਕਰ ਜੇ ਅਗਲੇ ਸਾਲ ਲੈ ਜਾਣੇ ਤੇਰੇ ਤਿੰਨ ਕੁਆਂਟਲ ਵਾਲੇ ਪੰਜ ਕੁਆਂਟਲ ਵਾਲੇ।
ਕੀ ਆਹੋ ਰੱਖੀ ਹੈ ਨਾ ਸਪੈਸ਼ਲ ਹੈਗਾ, ਚੱਕ ਕੇ ਟੰਗਣਾ ਹੈਗਾ ਤਾਂ ਚੱਕਣੀ ਮਸ਼ੀਨ ਟੰਗਣੀ ਘਾਹ ਚ ਚਾਰ ਹੋ ਗਏ। ਮੈਂ
ਆਲੂ ਇੱਕ ਰਹਿ ਗਿਆ ਸੀ ਵਿੱਚ, ਉਹ ਵੀ ਖਿੱਚਤਾ। ਚੱਲ ਬਾਈ ਕਰ ਲਾ ਬਾਹਰ ਰੇੜੀ ਆ, ਚੱਲ ਵੀ ਚਲਾ ਪਾ ਦੇ ਪਾ ਦੇ ਪੂਰਾ ਪਾ ਦੇ ਜਿਹੜਾ ਹੈਗਾ ਰਹਿੰਦਾ ਮਾੜਾ ਜਿਹਾ।
ਗੱਟੂ ਪਾ ਕੇ ਹੁਣ ਵਿੱਚ।
ਇੱਕ ਬਾਲਟੀ ਉਧਰ ਪਾ, ਇੱਕ ਬਾਲਟੀ ਉਧਰ ਪਾ ਦੇ।
ਤੇ ਤੇ ਸਮਾਨ ਕਰ ਲਿਆ ਰੈਡੀ। L R ਮੈਕਸ ਜਿਹਾ ਹੈ ਥੋੜਾ ਜਿਹਾ ਵੱਡਾ ਥੋੜਾ ਜਿਹਾ ਸਾਈਜ਼। ਤੇ ਨਿੰਦੇ ਸਰਦਾਰ ਬਹਿ ਗਿਆ ਟਰੈਕਟਰ ਤੇ। ਇੱਧਰ ਇੱਧਰ ਪਾ ਦੇ, ਰੁਕ ਜਾ ਮਾੜਾ ਜਿਹਾ। ਗੇਅਰ ਗੂਰ ਲਾ ਲਾ ਸਾਰੇ ਜਿਹੜੇ ਹੈਗੇ ਆ।
ਆਹ ਕਰਦੇ ਧੱਕੇ ਬੰਦ ਕਰ।
ਸਰ ਸਰੋਂ ਨੂੰ ਜਗ੍ਹਾ ਛੱਡਦੀ ਸਾਡੇ, ਇਹ ਨਾ ਹੋਵੇ ਸਾਰੇ ਆਲੂ ਬੀਜ ਦਵੇਂ।
ਆ ਗੱਲ ਸਹੀ।
ਨੰਬਰ ਨੰਬਰ ਸਾਨੂੰ ਕਹ, ਤੇਰੀ ਮਸ਼ੀਨ ਆ, ਤੈਨੂੰ ਨਹੀਂ ਪਤਾ।
ਸਾਨੂੰ ਨਹੀਂ ਪਤਾ ਇਹ
ਕੰਪਨੀ ਨੂੰ ਫੋਨ ਲਾ ਲਾ। ਉਤਰਾਂ
ਕੁਆਂਟਲ ਬੈਠਾ ਤੇਰਾ ਤਾਂ
ਵੇਟ ਕਾਫੀ ਬਣ ਜਾਂਦਾ ਆ। ਚੱਕ ਲੈਣੇ ਬਾਈ ਆਲੂ ਇਹ ਉਹ ਉੱਥੇ ਸਾਈਡ ਦੇ ਪਰਾਲੀ ਦੇ ਉੱਤੇ ਰਲਣ ਆਪਣੇ, ਇਹ ਚਿੱਟੇ ਆ, ਉਹ ਲਾਲ ਆ।
ਇਹ ਚੱਕ ਲਾਂਗੇ।
ਬਸ ਖੜਾ ਲਾ ਇੱਥੇ। ਤੇ ਲੱਗਿਆ ਕੰਮ ਚਲਾਉਣ, ਤਿਆਰੀ ਵੇਰੀ ਕੱਲ ਦੇ ਕਰਨ ਲੱਗੇ ਹੋਏ ਆ। ਹੈ ਅੱਧਾ ਕਿੱਲਾ ਥਾਂ ਇਹ। ਚੱਲ ਜਾਣ ਦੇ,
ਕਰ ਬੈਕ ਕਰਦੇ ਹੋਰ ਆ ਟੱਕਰ ਕੇ ਰਹੇ ਮੋਟਾ ਮੋਟਾ।
ਰੇਹ ਦਾ ਖਲਾਰ ਦੇ, ਪੈਰ ਮਾਰ ਦੇ ਬਸ। ਓ ਡੰਡੇ ਲਾ ਦਈਏ ਕਿ ਸਿੱਧੇ ਬਣਾ ਦਈਏ? ਡੰਡੇ ਰਹਿਣ ਦੀਏ ਲਾਉਣ ਨੂੰ ਕਿ ਲਾਉਣ ਦੀਏ ਡੰਡੇ? ਵੀ ਬੱਟੇ ਜੇ ਤਾਂ ਜ਼ਿਆਦਾ ਜਗ੍ਹਾ ਫਿਰ ਤਾਂ ਡੰਡੇ ਲਾ, ਡੰਡੇ ਫਿਰ ਜਗ੍ਹਾ ਕਾਫੀ ਹੋ ਜਾਣੀ ਆ, ਲਾਉਣੇ ਪੈਣੇ ਆਪਾਂ ਨੂੰ।
ਬਾਅਦ ਚ ਦੇਖਦੇ ਆ।
ਮੈਨੂੰ ਤਾਂ ਸੀਗਾ ਵੀ ਬੱਟੇ ਹੀ ਬਣਾ ਦਈਏ। ਉਹ ਮਿਹਨਤੀ ਮੁਣਤੀ ਤਾਂ ਨਹੀਂ ਕਰਨੀ? ਓ ਮੈਂ ਕਿਹਾ ਮਿਣਨੇ ਤਾਂ ਨਹੀਂ, ਖੇਤ ਤਾਂ ਨਹੀਂ ਮਿਣਨਾ, ਫੀਤਾ ਪਿਆ ਵਾ। ਉਹ ਫੀਤਾ ਪਿਆ, ਮੈਂ ਕਿਹਾ ਮਿਣਨੇ ਤਾਂ ਨਹੀਂ। ਆ ਰੇਹ ਦਾ ਬਾਹਰ ਡਿੱਗੀ ਜਾਂਦਾ। ਤੇ ਚੱਕ ਲਿਆ ਆਲੂ ਤੇ ਜੱਗ ਜਾਏਗਾ ਇਹ ਆਲੂ ਜਿਹੜਾ ਡਿੱਗਦਾ ਥੱਲੇ, ਤੀਹ ਇੰਚ ਬਾਟਾ ਇਹ। ਤੇ ਆਹ ਜਗ੍ਹਾ ਹੁਣ ਇੱਧਰ ਹੀ ਛੱਡ ਗਿਆ ਇੱਧਰ, ਇਹੀ ਕੁਛ ਕਰਾਂਗੇ ਫੇਰ ਤਾਂ ਬਸ। ਹੈਂ ਤੇ ਇੱਧਰ ਹੱਥ ਨਾਲ ਲੱਗੂਗਾ ਤੇ ਬੈੱਡ ਬਣਦੇ। ਮੈਂ ਤਾਂ ਕਹਿੰਦਾ ਸਰੋਂ ਇਹ ਤੇ ਬੀਜ ਦੀਏ। ਉਹ ਬੈੱਡ ਦੇ ਸਰੋਂ ਸਹੀ ਨਹੀਂ ਰਹੂਗੀ। ਦੋ ਸਿਆੜ ਨੇੜੇ ਹੋ ਜਾਣਾ, ਮਤਲਬ ਜੇ ਇੱਕ ਬੈੱਡ ਤੇ ਦੋ ਲਾਉਣੇ ਆਪਾਂ, ਕਿਨਾਰੀ ਤੇ ਲੱਗਣਾ ਨਹੀਂ। ਉਹ ਲੈਫਟ ਚੱਕ, ਓ ਤਾਂ ਚੱਕ ਹੋਰ, ਚੱਲ ਚੱਲ ਮੁੜੇ ਆਉਣੀ ਆ। ਮੈਨੂੰ ਸੀ ਡੰਡੇ ਰਹਿਣ ਲੱਗ ਲਾਉਣ ਨੂੰ, ਪਰ ਇਹਦਾ ਲੰਬਾਈ ਚੜਾਈ ਬਹੁਤ, ਹੱਥ ਨਾਲ ਇਹਦਾ ਤਿੰਨ ਦਿਨ ਡੰਡੇ ਲਾਉਣ ਲਈ ਲੱਗ ਜੂ, ਲਾਉਣੇ ਹੀ ਪੈਣੇ ਆ ਆਪਾਂ।
ਚਾਰ ਗੇੜੇ ਲੱਗਣੇ, ਚਾਰ ਗੇੜੇ। ਆਈ ਲਾਈ ਪੱਤੀ ਯਾਰ, ਤੂੰ ਪੱਤੀ ਬਾਈ ਨੂੰ ਕਿਵੇਂ ਲਾਉਣੀ ਆ?
ਆਇਆ ਬਾਈ, ਤਾਂ ਚੱਕ ਲੈ ਇਹਨੂੰ, ਤਾਂ ਚੱਕ ਲੈ, ਤਾਂ ਜਾ ਇੱਥੋਂ ਫੜ ਕੇ ਚੱਕ।
ਆਹਾ।
ਹਾਂ ਕੱਢ ਤਾਂ ਨੂੰ ਨਿਕਲੇ ਉਹਨਾਂ ਨੇ, ਉਹ ਹਿਲਾ ਕੇ ਜੇ ਕੱਢ ਲੈ, ਭਾਰਾ ਵਾ ਇਹ ਕੱਢਦਾ ਵਾ।
ਅੱਛਾ, ਹਿਲਾ ਕੇ
ਇੱਧਰ ਪਾ ਦੇ ਸਾਈਡ ਤੇ, ਦੂਜੇ ਤਰ੍ਹਾਂ ਪਾ, ਥੱਲੇ ਨੂੰ ਕਰ ਦੇ, ਐ ਵਿੱਚ ਪਾ ਦੇ ਯਾਰ ਐ।
ਇੱਧਰ। ਅੱਛਾ ਅੱਛਾ ਅੱਛਾ, ਹਾਏ ਆਏ ਦੱਸੋ ਨਾ।
ਤੇ ਮੇਰੇ ਵੱਲ ਝਾਕ ਕੇ ਗਿਆ ਫੇਰ ਹੀ ਦੱਸੂਗਾ। ਸਿੱਧਾ ਸਿੱਧਾ ਕਰ ਇਹਨੂੰ, ਸਿੱਧਾ ਸਿੱਧਾ।
ਖੜ ਜਾਓ, ਖੜ ਜਾਓ।
ਉਹ ਮੈਂ ਤਾਂ ਇਹ ਕੀਤਾ ਹੀ ਨਹੀਂ ਕੁਛ।
ਆਓ।
ਚੱਲ ਚੱਲ ਅੰਦਰ ਬਸ, ਚੱਲ ਚੱਲ ਬਾਈ ਡਰਾਈਵਰ ਸਾਹਿਬ ਚਲੋ।
ਉਹ ਡੰਡੇ ਲਾਉਣੇ ਕਿ ਬੈਕ ਚਲਾਵਾਂ?
ਫੇਰ ਆ ਤਾਂ ਲਾਉਣੇ ਪੈਣੇ ਆ ਯਾਰ,
ਨਹੀਂ ਨਹੀਂ, ਤੂੰ ਲਾਈ ਦੇਣਾ।
ਲਾਈ ਦੇ ਡੰਡੇ ਕੌਣ ਨਹੀਂ ਹੁੰਦਾ। ਉਹ ਕੰਮ ਬਹੁਤ ਵੱਧ ਜਾਣਾ, ਉਹ ਕਹੀ ਵਾਲਾ ਕਹੀ ਵਾਲਾ ਕੰਮ ਬਹੁਤ ਵੱਧ ਜਾਣਾ, ਉਹ ਛੱਡਦੀ ਬਹੁਤ ਆ। ਸੈੱਟ ਆ ਕੰਮ?
ਹੈ ਤਾਂ ਸੈੱਟ ਆ, ਉਹ ਦੱਸਦਾ ਵੀ ਬੱਟ ਵੀ ਹਨਾ ਚੌੜੀ ਪਾਉਂਦੀ ਹੈ।
ਨਹੀਂ ਨਹੀਂ, ਪੂਰੀ ਸਫਾਈ ਆ ਮਸ਼ੀਨ ਦੀ ਤਾਂ।
ਪੂਰੀ ਸਹੀ ਆ।
ਬਾਕੀ ਆਪਾਂ ਬੀਜ ਤਿਆਰ ਕਰਨਾ, ਬੀਜ ਲਈ ਇਹ ਪਰਫੈਕਟ ਆ ਮਸ਼ੀਨ ਪੂਰੀ। ਇਹ ਤੀਹ ਇੰਚ ਵੱਟ ਹੁੰਦੀ ਹੈ ਬੀਜ ਲਈ ਆ ਇਹ। ਤੇ ਬਾਕੀ ਪੈਲੀ ਬਣੀ ਕਰਕੇ ਦੇਖ ਸਕਦੇ ਆ, ਤਾਮ ਜਾਮ ਜਿਹਾ ਕਾਫੀ ਭਾਰਾ ਵਾ ਤੇ ਪਰ ਵਧੀਆ ਬਣਦੀਆਂ ਵੱਟਾਂ ਤੀਹ ਇੰਚੀ। ਤੇ ਇਹ ਹੈਗਾ ਆਪਣਾ ਐਲ ਆਰ ਐਲ ਸੀਡ ਆ ਜਿਹੜਾ, ਤੇ ਪਿਛਲੇ ਸਾਲ ਤਿਆਰ ਕੀਤਾ ਸੀਗਾ ਆਪਣਾ ਨਿੰਦੇ ਨੇ, ਕਈ ਬੀਜ ਲਏ ਸੀਗੇ, ਆਪਾਂ ਘੋਲ ਕਰਕੇ ਸਮਾਂ ਦੇ ਤੇ ਦਸ ਕੁ ਗੱਟੂ ਕਹਿ ਕੇ ਤੋਂ ਬਚਾਏ ਸੀਗੇ। ਮੈਂ ਕਿਹਾ ਚੱਲ ਐਲ ਆਰ ਆਪਾਂ ਲਾਉਂਦੇ ਨਹੀਂ ਸੀਗੇ, ਲਾ ਲਾ ਲਓ ਵੀ ਥੋੜ੍ਹਾ ਜਿਹਾ ਗਾਂਹ ਨੂੰ ਐਡ ਕਰਦੇ ਹਾਂ, ਕਿੱਲੇ ਕੁ ਦਾ ਬੀਜ ਇਹ ਬਣ ਗਿਆ ਇਹ 'ਚੋਂ। ਦਸ ਬਾਰਾਂ ਤੋੜੇ ਸੀਗੇ, ਮਤਲਬ ਪੂਰੀ ਪੰਜਾਹ ਕਿੱਲੋ ਦੀ ਨਹੀਂ ਗੀ। ਤੇ ਬਾਕੀ ਜਿੰਨਾ ਬੀਜਿਆ ਗਿਆ ਤੇ ਜਿੰਨਾ ਵੀ ਬੀਜ ਤਿਆਰ ਹੋ ਗਿਆ ਫਿਰ ਵਧਾਰਾ ਜਿਹਾ ਕਰ ਲਾਂਗੇ ਇਹ ਤੋਂ, ਪਰ ਭਾਰ ਕਾਫੀ ਬਣ ਜਾਂਦਾ ਵਾ। ਜੇ ਫੁੱਲ ਮਸ਼ੀਨ ਭਰ ਲਈਏ, ਪੰਜ ਕੁਆਂਟਲ ਪਾ ਕੇ ਦਸ ਗੱਟੂ ਪੈ ਜਾਂਦੇ ਆ।
ਆਲੂ ਨਾ ਫਾਟੇ ਮੋਟਾ ਮੋਟਾ
ਬਾਅਦ ਚ
ਨਹੀਂ ਤੇ ਉਹ ਤੋਂ ਡਰ ਹੋਵੇ ਪਿਆ।
ਨਹੀਂ ਨਹੀਂ ਹੈ ਨਹੀਂਗਾ ਕੋਈ, ਉਹ ਇੱਕ ਕੋ ਜਾ ਰਹੀ ਆ,
ਕਈ ਵਾਰ ਹੋ ਜਾਂਦਾ ਸੱਤ ਪਿਆ।
ਅੱਧਾ ਰੇ ਜਾਂ ਬਾਹਰ ਖਿਲਾਰੀ ਜਾਂਦੀ ਆ ਇਹ।
ਉਹ ਬੜੀ ਇੱਕ ਵਾਰੀ
ਇੱਕ ਨਹੀਂ ਦੋਨੇ ਪਾਸੇ ਹੀ ਆ।
ਉਹ
ਹੈ ਇਹਦੇ ਹਾਲਾਤ ਦੇ ਕੀ ਬਣਾਇਆ ਟਰੈਕਟਰ ਦੇ ਵਿਚਾਰੇ ਦੇ ਆਪਦੇ, ਇਹ ਪਤਾ ਨਹੀਂ ਹੁਣ ਗਰਮ ਗੁਰਮ ਕਰਕੇ ਕਿਵੇਂ ਲਾਉਣਗੇ।
ਆ ਇਹ ਕਿਵੇਂ ਰਹੂਗੀ?
ਹੀਟ ਉਹ ਹੀਟ ਐਵੇਂ ਲਵਾ ਦਿੰਦੇ ਆ
ਮੈਂ ਤਾਂ ਬਦਲੀ ਕਰਦਾ ਨਹੀਂ ਹੈਗਾ, ਜੀਟ ਜਦੋਂ ਲੋੜ ਪਈ।
ਹਾਂ, ਬੜਾ
ਹੁਣ। ਇਹ ਸ਼ੋਅ ਦੀ ਜੱਖਣ ਜੀ ਵੱਢੀ ਪਈ ਆ।
ਪਤਾ ਨਹੀਂ ਕੀਤਾ ਕੀ ਹੋਇਆ।
ਮੈਂ ਤਾਂ ਕਹਿੰਦਾ ਸ਼ੋਅ ਹੀ ਲੈ ਆਈ ਪਟਿਆਲੇ,
ਆਹੋ, ਐਵੇਂ ਹੀ ਕਰਨਾ ਪੈਣਾ। ਇਹ ਆ ਜਾਂਦਾ ਕਹਿੰਦੇ ਚਲਾਈ ਚ ਨਵੀਂ ਲਾਤੀ
ਅੱਧੇ ਮਿੱਧੀ ਜਾਂਦਾ ਮੂਹਰਲੇ ਟਾਇਰਾਂ ਨਾਲ।
ਉਹਦਾ ਕੰਧ ਤੇ ਹੀ ਹੈ ਪੂਰੀ।
ਹੋਰ ਉਹਦੇ ਦੀ
ਨਹੀਂ ਭਰਨੀ ਹੈ।
ਨਹੀਂ ਵੀ ਬਾਹਲਾ ਲੋਹਾ ਲਾਇਆ ਇਹ।
ਇਹ ਖੁੱਲੇ ਥਾਂ ਮੋੜਦਾ ਠੀਕ ਆ।
ਹੁਣ ਕਿੱਲੇ ਦਾ ਬੀਜ ਤਿਆਰ ਹੋ ਜੂ ਇਹ ਚੋਂ ਕਿ ਨਹੀਂ? ਦਸਾਂ ਗੱਟੂਆਂ ਚੋਂ। ਇਹ ਜੇ ਇੱਥੇ ਦੋ ਸਾਈਡ ਲਾਈਏ ਸਰੋਂ ਨੇੜੇ ਹੋ ਜਾਣੀ ਹੈ ਨਾ। ਗਿੱਲ ਤਾਂ ਬਹੁਤ ਆ, ਸੈਟਾ ਪੈਣੀ ਉਹ। ਦੇਖਦੇ ਆ ਕਿੰਨਾ ਕੁ ਥਾਂ ਬੀਜਿਆ ਜਾਂਦਾ। ਤੇ ਚਾਰ ਚਾਰ ਬੋਰੀਆਂ ਪਹਿਲਾਂ ਪਾਈਆਂ ਸੀ ਦੋਨੇ ਪਾਸੇ, ਅੱਠ ਬੋਰੀਆਂ, ਤੇ ਹੁਣ ਤਿੰਨ ਤਿੰਨ ਪਾਉਣੀਆਂ, ਤਿੰਨ ਤਿੰਨ ਹੀ ਰਹਿ ਗਈਆਂ ਆਪਣੇ ਕੋਲੇ। ਹਜੇ ਗੱਟੂ ਗੱਟੂ ਹੋਊਗਾ ਵੀ ਵਿੱਚ ਹੈਗਾ ਗੱਟੂ ਗੱਟੂ ਤਾਂ।
ਆਹੋ ਹਾਂ ਨਹੀਂ
ਆਹੋ ਇੱਕ ਪਾਸੇ ਪਾ ਹਜੇ, ਉਹ ਤਿੰਨ ਉਧਰ ਪਾ ਦੇ ਹੁਣ। ਬਸ ਆਹੀ ਆ, ਖਤਮ ਹੋ ਗਿਆ। ਰੁਕ ਜਾ, ਉੱਤਰ ਲੈਣ ਦੇ।
ਸਾਡਾ ਸਾਡਾ ਚਲੋ।
ਆਇਆ ਹਿਲਦੇ ਆ ਪਰ ਮਾੜੇ ਮਾੜੇ ਦਿੱਤਾ ਹੋਇਆ ਵਿੱਚ ਉਹਦੇ ਸਪੇਸ। ਉਹ ਦੋ ਦੋ ਚੱਕਦੀ ਆ ਵਿੱਚ, ਇੱਕ ਤੇ ਨਹੀਂ ਕੀਤਾ। ਸਾਈਜ਼ ਤਾਂ ਆਪਣਾ ਸਹੀ ਆ। ਇਹ ਰੇ ਹੈਗਾ ਰੇ
ਨਿਆਈ ਆ ਕੋਈ ਨਹੀਂ।
ਤੇ ਇਹ ਪਲਾਂਟਰ ਹੈਗਾ ਵਾ ਮਹਿੰਦਰਾ ਦਾ। ਤੇ ਦੋ ਤਿੰਨ ਪਲਾਂਟਰ ਆਉਂਦੇ ਆ ਜਿਹੜੇ ਇਹ ਸਟੈਪ ਦੇ ਆ ਜਿਹੜੇ, ਤੇ ਆਮ ਗ੍ਰੈਮੇ ਵਾਲਾ ਵਾਲਾ ਮਸ਼ਹੂਰ ਆ, ਤੇ ਉਹ ਇੰਪੋਰਟ ਹੁੰਦਾ, ਪੁਰਾਣਾ ਸਿਸਟਮ ਆ ਜਿਵੇਂ। ਤੇ ਬਾਕੀ ਇਹ ਵੀ ਸੇਮ ਹੀ ਆ ਸਾਰਾ ਪ੍ਰੋਸੈਸ ਇਹਦਾ ਵੀ, ਉਹੀ ਰੇਹ ਵਾਲੀ ਰੇਸ਼ੋ ਜੀ ਇਹਦੀ ਵੀ, ਪਾਉਣ ਦੀ, ਬੀਜ ਦੀ ਵੀ, ਗਰਾਰਖਾਨਾ ਜਿਹਾ ਇਹਦਾ ਵੀ ਉਵੇਂ ਹੀ ਆ ਦੋਨੇ ਪਾਸੇ। ਤੇ ਵੈਸੇ ਇਹ ਮਸ਼ੀਨਾਂ ਹੈਗੀਆਂ ਜ਼ਿਆਦਾਤਰ ਜਿਵੇਂ ਬੀਜ ਤਿਆਰ ਕਰਨਾ, ਤੇ ਜਿਵੇਂ ਆਪਾਂ ਆਮ ਆਲੂ ਵੇਚਦੇ ਆ ਤੇ ਉਹ ਛੱਬੀ ਇੰਚ ਵਾਲਾ ਆਪਣੇ ਠੀਕ ਆ ਉਸ ਹਿਸਾਬ ਨਾਲ। ਤੇ ਹੁਣ ਮਸ਼ੀਨਾਂ ਵੀ ਆਪਣੇ ਆਮ ਤਕਰੀਬਨ ਉਹ ਦੋ ਆ ਜਾਂਦੀਆਂ ਇਹਦੇ ਮੁੱਲ ਦੀਆਂ, ਇਹ ਪੰਜ ਸਾਢੇ ਪੰਜ ਲੱਖ ਦੀ ਆ ਉਹ। ਪਰ ਊਚ ਨੀਚ ਜਮ੍ਹਾਂ ਨਹੀਂ ਕਰਦੀ। ਜਿਹੜੇ ਉਹ ਸਸਪੈਂਸ਼ਨ ਦਿੱਤੀ ਆ ਨਾ ਦੋਨੇ ਪਾਸੇ ਪਲੇਟਾਂ ਨੂੰ, ਤੇ ਉਹ ਸਪਰਿੰਗ ਲੱਗੇ ਕਰਕੇ ਲੜ ਨਹੀਂ ਚਾੜਦੀ ਮਸ਼ੀਨ ਬਿਲਕੁਲ ਹੀ। ਯਾਨੀ ਇਹ ਇੱਕ ਇਹਨਾਂ ਦੀ ਖਾਸੀਅਤ ਹੈਗੀ ਹੈ। ਜਿਹੜੇ ਆਪਾਂ ਆਮ ਜਗਾੜੂ ਮਸ਼ੀਨਾਂ ਦਾ ਇਹਨਾਂ ਦਾ ਥੋੜ੍ਹਾ ਜਿਹਾ ਫਰਕ ਪੈਂਦਾ ਵਾ, ਕਿਉਂਕਿ ਆਪਾਂ ਵੀ ਕਈ ਸਾਲ ਹੋ ਗਏ ਇਹੀ ਕੁਛ ਕਰਦੇ ਇਹਨੂੰ। ਪਰ ਪਰ ਜਿਹੜੀ ਕੰਪਨੀ ਹੁੰਦੀ ਆ ਉਹ ਬਹੁਤ ਕੁਛ ਦੇਖ ਕੇ ਚੱਲਦੀ ਆ, ਫੇਰ ਹੀ ਕਿਤੇ ਕੰਪਨੀਆਂ ਇੱਧਰੋਂ ਉੱਧਰ ਜਾਂਦੀਆਂ ਕਿਤੇ ਦੂਜੀ ਕੰਟਰੀ 'ਚ। ਅਤੇ ਇਹ ਜਾਣੀ ਬਣੀਆਂ ਹੋਈਆਂ ਨਕਲ ਕਰਕੇ ਜਿਵੇਂ ਕਹਿ ਲਓ ਕੁਛ ਵੀ ਆ। ਅਤੇ ਹੁਣ ਸ਼ਕਤੀਮਾਨ ਨੇ ਲੈ ਲਈ ਗ੍ਰੈਮ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਉਹ ਇੱਕ ਦੂਜੇ ਨੂੰ ਟਾਈ ਅਪ ਕਰ ਲੈਂਦੀਆਂ ਕੰਪਨੀਆਂ।
ਬੀ ਇੰਨਾ ਹੀ ਸੀਗਾ, ਇਹ ਲਾਸਟ ਵਾਲਾ ਬੀ ਆ ਤੇ ਇਹ ਬੀਜ ਦਾ ਏ ਟੀ ਐਲ ਹੁਣ। ਤੇ ਮਸ਼ੀਨ ਸਾਫ਼ ਕਰਕੇ ਲਿਆਇਆ ਰਾਤ, ਫਿਰ ਕੱਢਿਆ ਸੀ ਬੀ ਆਪਦੇ ਵਾਲਾ। ਤੇ ਬੀ ਆਪਣੇ ਕੋਲੇ ਇੰਨਾ ਹੀ ਹੋਵੇ ਤਾਂ ਕਰਕੇ ਡੰਡੇ ਲਾਤੇ ਇਹਦੇ ਵੀ ਹੋਰ ਨਾ ਕਿਤੇ ਮੁੱਕ ਜੇ ਵੀ, ਮੁੜ ਕੇ ਜੱਬ ਪਊਗਾ ਖੂੰਜਾ ਖਾਂਜਿਆਂ ਜਿਹਾ ਦਾ ਵੀ। ਆਉਣ ਦੇ ਆਉਣ ਦੇ, ਬਹੁਤ ਆ। ਹੁਣ ਉਧਰ ਲਾ ਲਈਏ ਕਿ ਗੇੜਾ ਲਾਉਣਾ? ਪਹਿਲਾਂ ਉਹ ਲਾ ਲਾ, ਡੰਡੇ ਲਾ ਦਈਏ ਪਹਿਲਾਂ, ਪਹਿਲਾਂ ਉਹ ਲਾ ਲਾ ਉਧਰ। ਗੇੜਾ ਤਾਂ ਜਦੋਂ ਮਰਜ਼ੀ ਲਾ ਲਈਏ ਆਪਾਂ। ਜ਼ਿਆਦਾ ਉੱਤਰ ਕੇ ਦੇਖ ਲਾ ਮਾੜਾ ਜਿਹਾ, ਮੈਨੂੰ ਕੋਈ ਬਾਹਲਾ ਨਹੀਂ।
ਨਹੀਂ ਨਹੀਂ ਆਦਾ ਲੱਗ ਜਾਣਾ। ਕਹਿੰਦਾ ਇੱਧਰ ਕਹਿੰਦੇ ਖੋਲ ਹੋਣਾ ਨਹੀਂਗਾ।
ਨਹੀਂ, ਇਹ ਤਾਂ ਬਹੁਤ ਆ।
ਇਹ ਚਾਰ ਚਾਰ ਲਾਉਣੇ ਆ।
ਨਹੀਂ, ਆਹ ਤਾਂ ਇੱਥੇ ਤਾਂ ਬੀਜੇ ਹੋਏ ਹੀ ਆ, ਮੂੰਹ ਖੋਲ ਦੂਗਾ ਬਸ।
ਆ ਜਾ ਉਧਰ।
ਆਹ ਸਸਪੈਂਸ਼ਨ ਬਹੁਤ ਤਕੜੀ ਆ ਇਹਦੀ। ਜਿਹੜੇ ਫਰ ਹਿਲਦੇ ਆ ਨਾ ਮਾੜੇ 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 ਸਾਈਡਾਂ ਨੂੰ, ਘੱਟ ਪਤਾ ਲੱਗਦਾ ਇੱਥੋਂ ਕੈਮਰੇ 'ਚ ਸ਼ਾਇਦ ਘੱਟ ਪਤਾ ਲੱਗਦਾ ਹੋਵੇ। ਤੇ ਸਸਪੈਂਸ਼ਨ ਬਹੁਤ ਤਕੜੀ ਆ ਫਰਾਂ ਫੁਰਾਂ ਦੀ ਵੀ ਤੇ ਆ ਫਾਲਿਆਂ ਦੀ ਵੀ, ਜਾਣੀ ਫਾਲੇ ਹਿਲਦੇ ਆ ਥੋੜੇ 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 ਆਸੇ ਪਾਸੇ ਨੂੰ, ਜਾਣੀ ਜਿਹੜੇ ਆ ਫਾਲੇ ਆ ਇਹ ਹਿਲਦੇ ਆ ਥੋੜੇ ਥੋੜੇ।
ਬਹੁਤ ਜ਼ਿਆਦਾ ਬਹੁਤ ਆਲੂ।
ਇੱਧਰ ਹੀ ਆ, ਉੱਧਰ ਹੈ ਨਹੀਂਗਾ। ਆ ਫਿਰ ਸਿਰੇ ਸਿਰੇ ਵੀ ਆ ਬਾਈ ਝਾੜ ਲਾ, ਹੱਥ ਨਾ ਦੇ ਮਾੜਾ ਜਿਹਾ।
ਬਈ ਹੱਥ ਹੱਥ ਹਾਂ ਹੱਥ ਉਹਦੇ ਕਿੰਨਾ ਆਲੂ ਪਿਆ ਸੀ ਤਾਂ
ਉਹ ਉਹਦੇ ਮੂਹਰੇ ਪਿਆ, ਮੂਹਰੇ।
ਬਾਕੀ
ਆਹਾ ਹਾ, ਚੱਲ ਖਿੱਚ, ਹੋਰ ਖਿੱਚਿਆ ਨਹੀਂ ਗਿਆ ਲੋਕ। ਚੱਲ ਇਹ ਚ ਤਾਂ ਥੋੜੇ ਹੀ ਸੀਗੇ, ਬਸ ਆਹੀ ਆ ਇਹ ਚ ਤਾਂ। ਫਿਰ ਉਹ ਸਿਰੇ ਵੀ ਥੋੜੇ ਭਾਵੇਂ ਦੂਰ ਕਰਕੇ ਲਾ ਲਈ, ਸਿਰੇ ਲੱਗ ਜਾਣਾ ਬੱਟਾਂ।
ਆ ਕਮਾ ਟਰ ਕਮਾ ਟਰ ਕਮਾ ਪੈ ਜਾਣੇ ਆ। ਕਨੇ ਰੇ ਆਪਣੇ
ਚੱਲ ਕੋਈ ਨਾ, ਹੁਣ ਤਾਂ ਤੇਰੇ ਵਾਲੇ ਡਿੱਗਣਾ ਜਿਹੜਾ ਵਿੱਚ ਸੀਗਾ। ਇਹ ਤੇਲ ਤੂੰ ਲਾ ਲਓ ਹੁਣ ਜਾਂ ਬਾਅਦ ਚ ਲਾ ਦਿਓ।
ਡੱਗਦੇ ਵੀ ਆ।
ਡਿੱਗੀ ਜਾਂਦੇ ਆ। ਉਹ ਮੂਹਰੇ ਸਿੱਟਦੀ ਆ ਬਾਈ, ਉਹ ਤੇ ਚੱਕ ਕੇ ਤਾਂ ਲੈ ਜਾਂਦੀ ਆ।
ਨਿੰਦੀ ਲੱਗਿਆ, ਮੈਂ ਕਿਹਾ ਫੀਤਾ ਵਰਤੇ ਨਹੀਂ ਗਏ ਨੇ, ਉੱਥੇ ਫਸਾਈ ਫਿਰਦਾ ਟਰੈਕਟਰ ਤੇ, ਤੇ ਇਹ ਬਿੰਗਾ ਕਰੀ ਫਿਰਦਾ ਫੀਤਾ ਨੂੰ। ਦੋ ਸੂਤ ਦਾ ਇਹਨੇ ਫਰਕ ਪਾ ਦੇਣਾ ਡੰਗਾਈ ਦਾ ਮਿਹਨਤੀ ਚ। ਆ ਗਿਆ ਆਲੂ
ਹਾਂ ਪਿਆ ਦੇਖ ਕਿਉਂ ਪੰਜ ਇੰਚ ਹੈਗਾ ਪੂਰਾ ਪੰਜ ਇੰਚ ਆ ਰੇ
ਸਾਢੇ ਚਾਰ ਇੰਚ ਆ, ਸਾਢੇ ਚਾਰ ਇੰਚ ਆ ਵੀਰੇ,
ਤੇ ਸਾਢੇ ਪੌਣੇ ਪੰਜ ਹੋਊ।
ਪੌਣੇ ਪੰਜ ਵੀ ਨਹੀਂ।
ਆਦੇ ਦਾਣੇ ਉੱਤੇ ਜਮਾ ਸਿਰ ਤੇ ਲਾਇਆ ਇਹਦੇ ਨਾਲੇ।
ਉਹ ਉਂਗਲਾਂ ਤੇਰੀਆਂ ਬਾਹਰ ਆ ਮਿੱਟੀ ਤੋਂ ਮਾਮਾ, ਚਾਰ ਇੰਚ ਹੀ ਆ, ਸਵਾ ਚਾਰ ਇੰਚ ਲਾ ਲਾ ਬਸ।
ਚਾਰ ਪੰਜ ਬਹੁਤ ਆ ਹੈਂ,
ਸਾਢੇ ਚਾਰ ਹੈ ਨਹੀਂ ਕੀ ਮਿੱਟੀ ਵਾਧੂ ਆ, ਸਹੀ ਆ। ਮੈਂ ਤਾਂ ਤੇਰੀ ਮਿਹਨਤੀ ਦੀ ਗੱਲ ਕਰਦਾ, ਪੰਜ ਇੰਚ ਤੇ ਨਹੀਂ ਹੈਗਾ, ਸਾਢੇ ਚਾਰ ਇੰਚ ਸਵਾ ਚਾਰ ਇੰਚ ਇੱਥੇ ਕੀ ਆਲੂ ਬਸ ਠੀਕ ਆ, ਕੋਈ ਚੱਕਰ ਨਹੀਂ ਗਾ।
ਚਾਰ ਪੰਜ ਇੰਚ ਦਾਣੇ ਇਹ
ਤੇ ਆਲੂ ਕੱਢਤੇ ਆ ਉਹ ਤੇ ਹੈਂ
ਪੰਜ ਇੰਚ ਦਾਣੇ।
ਬਾਅਦ ਵਿਚਾਲੇ ਇੱਕ ਖਾਲ ਪਾ ਦਾਂਗੇ ਇਹਦੇ ਨਾਲੇ, ਤਾਂ ਸਰੋਂ ਵਾਲੇ ਦੋ ਕਿਆਰੇ ਬਣਾ ਦਾਂਗੇ, ਸਰੋਂ ਨੂੰ ਦੋ ਕਿਆਰੇ ਬਣ ਜਾਣਗੇ। ਤੇ ਕੱਲ੍ਹ ਨੂੰ ਦੇਖਦੇ ਆ ਜੇ ਮਸ਼ੀਨ ਮਿਲ ਗਈ ਤਾਂ ਆਪਾਂ ਨੂੰ ਉਹ ਜ਼ਿਆਦਾ ਨਾ ਲਿਆਈ ਬਾਈ ਬੰਨ ਕੇ ਫਿਰ। ਆਹ ਬੋਰੀਆਂ ਸੱਟ ਦੇ ਦੀਆਂ ਵਿੱਚ ਕਾਲੀਆਂ ਕਾਲੀਆਂ, ਤੂੰ ਕਿਹੜੀਆਂ ਸਿੱਟਤੀਆਂ ਵਿੱਚ? ਆ ਇਹਦੀ ਸਿੱਟਣੀ ਮਸ਼ੀਨ 'ਚ, ਇਹ ਟਰਾਲੀ ਆਪਾਂ ਇੱਧਰ ਕੱਢ ਦੇਣੀ ਮਗਰ ਜਿਉਣੇ ਚਾਚੇ ਕੋਲੇ।
ਅੱਜ ਵਾਲੀ ਵੀਡੀਓ ਕਰਦੇ ਆ ਬੰਦ। ਅੱਜ ਵਾਲੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ, ਮਿਲਦੇ ਆ ਨਵੀਂ ਵੀਡੀਓ ਲੈ ਕੇ।